Desh Panjab Aale channel ਦੇਖ ਰਹੇ ਸਾਰੇ ਵੀਰਾਂ ਤੇ ਭੈਣਾਂ ਨੂੰ ਦਾਸ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਸ਼ਲ ਮੀਡੀਆ ਤੇ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਭਾਰਤੀ ਜਹਾਜ਼ ਤੇਜਸ, ਜਿਹੜਾ ਕਿ ਇਹ ਦੁਬਈ ਏਅਰ ਸ਼ੋਅ ਦੇ ਵਿੱਚ ਆਪਣੇ ਪਰਫਾਰਮੈਂਸ ਦਿਖਾ ਰਿਹਾ ਸੀਗਾ ਤੇ ਜਦੋਂ ਪਰਫਾਰਮੈਂਸ ਦਿਖਾ ਕੇ ਉਹ ਹਵਾ 'ਚ ਉਡਾਰੀ ਮਾਰ ਰਿਹਾ ਸੀਗਾ ਤਾਂ ਉਹ ਸਡਨਲੀ ਜਾ ਕੇ ਥੱਲੇ ਗਿਰ ਗਿਆ, ਮਤਲਬ ਕਿ ਕ੍ਰੈਸ਼ ਹੋ ਗਿਆ।
Oh shit!
ਸੰਸਾਰ ਦੇ ਵਿੱਚ ਜਦੋਂ ਹੀ ਇਹ ਜਹਾਜ਼ ਗਿਰਿਆ, ਉਦੋਂ ਹੀ ਮਤਲਬ ਕਿ ਪੂਰੇ ਸੰਸਾਰ ਵਿੱਚ ਜਿਹੜੀ ਹੈਗੀ ਉਹ ਚਰਚਾ ਹੋਣੀ ਸ਼ੁਰੂ ਹੋਈ। ਇਹ ਤੋਂ ਇਲਾਵਾ ਭਾਰਤ ਵਿੱਚ ਪਹਿਲਾਂ ਬਹੁਤ ਜਿਹੜੇ ਜਹਾਜ਼ ਆ ਉਹ ਗਿਰ ਚੁੱਕੇ ਆ। ਟ੍ਰੇਨਿੰਗ ਦੇ ਦੌਰਾਨ ਜਦੋਂ ਇਹਨਾਂ ਨੂੰ ਟ੍ਰੇਨ ਕੀਤਾ ਜਾਂਦਾ, ਉਸ ਟ੍ਰੇਨਿੰਗ ਦੇ ਦੌਰਾਨ ਵੀ ਬਹੁਤ ਸਾਰੇ ਜਿਹੜੇ ਜਹਾਜ਼ ਆ ਉਹ ਕ੍ਰੈਸ਼ ਹੋ ਜਾਂਦੇ ਆ ਤੇ ਪਾਇਲਟ ਇਹਦਾ ਇੰਜੈਕਟ ਨਹੀਂ ਕਰ ਪਾਉਂਦੇ, ਜਾਂ ਕਈ ਜਿਹੜੇ ਜਿੱਦਾਂ ਹੁਣ ਇਹ ਹੈ, ਜਿਹੜਾ ਇਹ ਵਾਲਾ ਪਾਇਲਟ ਹੈ ਨਮਨ ਸਿਆਲ, ਹਿਮਾਚਲ ਦਾ ਰਹਿਣ ਵਾਲਾ ਸੀਗਾ ਇਹ, ਇਹਦੀ ਜਿਹੜੀ ਹੈਗੀ ਹੈ ਮੌਕੇ ਤੇ ਮੌਤ ਹੋ ਗਈ ਹੈ। ਦੁਬਈ ਦੇ ਵਿੱਚ ਇਹ ਪਰਫਾਰਮੈਂਸ ਦਿਖਾ ਰਿਹਾ ਸੀਗਾ। ਇੱਕ ਦਿਨ ਪਰਫਾਰਮੈਂਸ ਦਿਖਾਉਣ ਤੋਂ ਇੱਕ ਦਿਨ ਪਹਿਲਾਂ ਵੀਡੀਓ ਵੀ ਵਾਇਰਲ ਹੁੰਦੀ ਸੀ, ਜਦੋਂ ਇਹਦਾ ਜਿਹੜਾ ਤੇਲ ਹੈ ਉਹ ਲੀਕ ਹੋ ਰਿਹਾ ਸੀਗਾ। ਤੁਸੀਂ ਆਹ ਵੀਡੀਓ ਵਿੱਚ ਵੀ ਦੇਖ ਸਕਦੇ ਇਹਦਾ ਤੇਲ ਜਿਹੜਾ ਹੈਗਾ ਉਹ ਲੀਕ ਹੋਇਆ ਤੇ ਬਿਟਵੀਨ ਜਦੋਂ ਆਪਾਂ ਹੁਣ ਤੁਸੀਂ ਵੀਡੀਓ ਵਿੱਚ ਦੇਖੋ, ਜਦੋਂ ਇਹ ਥੱਲੇ ਆ ਰਿਹਾ ਤੇ ਥੱਲੇ ਆਉਂਦੀ ਸਾਰ ਇਹ ਗਿਰ ਗਿਆ ਤੇ ਪਾਇਲਟ ਜਿਹੜਾ ਹੈਗਾ ਔਨ the spot ਉਹਦੀ ਮੌਤ ਹੋ ਗਈ। ਇਹ ਤੋਂ ਇਲਾਵਾ ਭਾਰਤ ਵਿੱਚ ਤੁਹਾਨੂੰ ਮੈਂ ਇੱਕ ਆਹ ਡੇਟਾ ਤੁਹਾਨੂੰ ਕੱਢ ਕੇ ਦਿਖਾ ਦਿੰਦਾ, ਤੁਸੀਂ ਆਹ ਡੇਟੇ ਵਿੱਚ ਵੀ ਦੇਖ ਸਕਦੇ ਹੋ ਕਿ ਟੋਟਲ ਜਿਹੜੇ ਹੈਗੇ ਜਹਾਜ਼ ਇਹਨਾਂ ਦੇ ਹਰ ਵਾਰ ਜਿਹੜੇ ਜਹਾਜ਼ ਉਹ ਕ੍ਰੈਸ਼ ਹੋਏ ਆ। ਇਹਦੇ ਵਿੱਚ ਨਵੀਂ ਗੱਲ ਦੇਖਣ ਨੂੰ ਇਹ ਮਿਲੀ ਹੈ ਕਿ ਭਾਰਤ ਵਾਲੇ ਜਿਹੜੇ ਭਾਰਤੀ ਮੀਡੀਆ ਹੈਗਾ, ਉਹ ਇਹਦੇ ਵਿੱਚ ਜਿਹੜਾ ਨਾਮ ਲਾ ਰਹੇ, ਉਹ ਅਮਰੀਕਾ ਦਾ ਨਾਮ ਲਾ ਰਹੇ ਆ, ਜਦੋਂ ਕਿ ਫਾਲਟ ਇਹਨਾਂ ਦਾ ਆਪਣਾ ਹੀ, ਪਰ ਨਾਮ ਇਹ ਅਮਰੀਕਾ ਦਾ ਲਾ ਰਹੇ ਆ। ਤੁਸੀਂ ਆਹ ਖਬਰਾਂ ਵਿੱਚ ਦੇਖੋ, ਆਹ ਖਬਰਾਂ ਸੁਣੋ, ਉਹ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ।
It is powered by an engine made by General Electric, and General Electric has not been India's friend. It has tried to slow things down, and it cannot be, General Bakshi, without the role of the American government. The American government has tried to slow down the delivery of next-gen engines for Tejas, and because America sees the LCA program and the Tejas as a threat, and we have a problem, therefore, of both the problems within the Tejas.
<clears throat> Arnab, you are very right. You never know when Sindoor 2.0 could start. You know, ignite all over again. Apropos the GE 404 engine, we were supposed to get this 2 years back. We have paid up $1 billion hard cash. We are not asking for it gratis or in bheekh as Pakistan takes. We have paid hard cash. Until now, we've gotten only two engines. Arnab, over 2 years have passed.
And I don't know why we have still gone ahead and said that we will, for the 1A, also go in for the American engine. I thought it was time to change. They have reneged on their promises. They have deliberately tried to slow it down. 3 Apaches were coming to us. They came via Turkey. Turkey stopped them and sent them back because it was apprehensive that maybe a conflict could start with Pakistan.
Or visual play, visual play.
And it was trying to help Pakistan between America and Turkey. I think we might as well now learn to distinguish who are our friends, whom can we rely upon.
ਬਿਲਕੁਲ ਜੀ, ਦੇਖੋ ਇਹ ਸ਼ਰੇਆਮ ਇਹ ਗੱਲ ਕਹਿ ਰਹੇ ਆ ਕਿ ਜਿਹੜਾ ਅਮਰੀਕਾ ਇਹਦੇ ਪਿੱਛੇ ਅਮਰੀਕਾ ਨੇ ਸਾਡਾ ਜਹਾਜ਼ ਗੇਰਿਆ। ਪਰ ਆਪਾਂ ਅਗਰ ਗੱਲ ਕਰੀਏ ਜਦੋਂ ਇੰਡੀਆ ਪਾਕਿਸਤਾਨ ਦੀ ਜੰਗ ਲੱਗੀ ਸੀ ਪਿੱਛੇ ਜੇ, ਹੁਣ ਆਪਾਂ ਦੇਖਿਆ ਹੀ ਹੈ, ਉਦੋਂ ਪਾਕਿਸਤਾਨ ਨੇ ਭਾਰਤ ਦੇ 5 ਜਾਂ 6 ਜਹਾਜ਼ ਜਿਹੜੇ ਗੇਰੇ ਸੀਗੇ। ਉਦੋਂ ਤਾਂ ਅਮਰੀਕਾ ਦਾ ਕੋਈ ਹੱਥ ਨਹੀਂ ਸੀ ਹੈਗਾ, ਉਦੋਂ ਅਮਰੀਕਾ ਦੇ ਦਾ ਕੋਈ ਉਹ ਨਹੀਂ ਸੀ ਕਰਿਆ ਹੈਗਾ। ਸੋ ਉਦੋਂ ਤਾਂ ਬਲੇਮ ਤੁਸੀਂ ਅਮਰੀਕਾ ਤੇ ਲਾਇਆ ਨਹੀਂ ਵੀ ਭਾਈ ਅਮਰੀਕਾ ਨੇ ਪਾਕਿਸਤਾਨ ਨੂੰ ਉਹ ਕਰਿਆ। ਹੁਣ ਇਹ ਜਿਹੜਾ ਬਲੇਮ ਅਮਰੀਕਾ ਤੇ ਲਾ ਰਹੇ ਆ ਕਿ ਦੇਖੋ ਜਿਹੜਾ ਸਾਡਾ ਦੁਬਈ ਦੇ ਵਿੱਚ ਜਹਾਜ਼ ਆਪਣੀ ਪਰਫਾਰਮੈਂਸ ਦੇ ਰਿਹਾ ਸੀਗਾ, ਉਹਦੇ ਪਿੱਛੇ ਅਮਰੀਕਾ ਤੇ ਅਮਰੀਕਾ ਦੀ CIA ਨੇ ਸਾਡਾ ਜਹਾਜ਼ ਗੇਰਿਆ। ਇਹ ਭਾਰਤੀ ਮੀਡੀਆ ਤੇ ਪੱਤਰਕਾਰਾਂ ਦਾ ਕਹਿਣਾ ਹੈ। ਤਾਂ ਆਪਾਂ ਗੱਲ ਕਰੀਏ ਤੇਜਸ ਦੀ, ਤੇਜਸ ਜਿਹੜਾ ਜਹਾਜ਼ ਹੈ ਬਹੁਤ ਪੁਰਾਣਾ ਹੈ, ਕਿਤੇ ਅੱਜ ਦਾ ਨਹੀਂ ਹੈਗਾ। ਜਿਹੜੇ ਅਗਰ ਆਪਾਂ ਗੱਲ ਕਰੀਏ ਤੇਜਸ ਦਾ ਜਿਹੜਾ ਪ੍ਰੋਗਰਾਮ ਹੈ ਉਹ ਸ਼ੁਰੂ ਹੋਇਆ ਸੀਗਾ ਜੀ 1983 ਦੇ ਵਿੱਚ। ਲਾਈਟ ਕੰਬੈਟ ਏਅਰਕ੍ਰਾਫਟ ਪ੍ਰੋਗਰਾਮ ਨੂੰ ਮਨਜ਼ੂਰੀ ਦਿੱਤੀ ਗਈ ਸੀਗੀ 1983 ਵਿੱਚ। ਉਦੋਂ ਤੋਂ ਪੈਸੇ ਲੱਗਣੇ ਸ਼ੁਰੂ ਹੋਏ, 1993 ਵਿੱਚ ਜਾ ਕੇ ਇਹਦਾ ਡਿਜ਼ਾਈਨ ਪੂਰਾ ਹੋਇਆ, ਠੀਕ ਹੈ। ਤੇ 4 ਜਨਵਰੀ 2001 ਨੂੰ ਇਹਨੇ ਪਹਿਲੀ ਉਡਾਨ ਭਰੀ ਹੈ। ਤੁਸੀਂ ਇਹ ਹਿਸਾਬ ਲਾ ਲਓ ਵੀ ਕਿੰਨਾ ਪੁਰਾਣਾ ਜਹਾਜ਼ ਹੈ। ਅੱਜ ਦੀ ਅਗਰ ਆਪਾਂ ਗੱਲ ਕਰੀਏ ਮਿਲਟਰੀ ਦੇ ਵਿੱਚ ਜਾਂ ਹੋਰ ਦੇਸ਼ਾਂ ਦੀ ਗੱਲ ਕਰੀਏ, ਉਹਨਾਂ ਨੇ ਆਪਣੇ ਜਹਾਜ਼ ਉਹਨਾਂ ਨੂੰ ਹਰ ਵਾਰ, ਹਰ ਸਾਲ ਜਾਂ ਹਰ ਮਤਲਬ ਕਿ ਉਹਨੂੰ ਅਪਡੇਸ਼ਨ ਕਰਦੇ ਆ। ਪਰ ਤੁਸੀਂ ਇਹ ਹਿਸਾਬ ਲਾ ਲਓ ਵੀ ਇਹ ਕਿੰਨਾ ਪੁਰਾਣਾ ਜਹਾਜ਼ ਆਪਣਾ ਉੱਥੇ ਲੈ ਕੇ ਗਏ। ਤੇ ਉਹ ਜੇ ਤੁਹਾਡੀ ਆਰਮੀ ਕੋਲ ਵਧੀਆ ਜਹਾਜ਼ ਹੋਣਗੇ ਤਾਂ ਤੁਸੀਂ ਦੂਜੇ ਦੇਸ਼ ਨਾਲ ਆਪਣਾ ਹੈਗਾ ਜੰਗ ਲੜ ਸਕਦੇ ਹੋ। ਜੇ ਤੁਹਾਡੀ ਆਰਮੀ ਤਕੜੀ ਹੋਊਗੀ, ਤੁਹਾਡੀ ਆਰਮੀ ਨੇ ਹੀ ਦੇਸ਼ ਨੂੰ ਡਿਫੈਂਡ ਕਰਨਾ ਹੁੰਦਾ ਹੈ। ਜੇ ਤੁਹਾਡੀ ਆਰਮੀ ਨੂੰ ਹੀ ਤੁਸੀਂ ਤਕੜਾ ਨਹੀਂ ਬਣਾ ਸਕੇ ਤਾਂ ਤੁਸੀਂ ਆਪਣੇ ਦੇਸ਼ ਦੀ ਸੋਵਰਨਟੀ ਤਾਂ ਉਹਨੂੰ ਕਿਵੇਂ ਤਕੜਾ ਕਰੋਗੇ, ਹਨਾ? ਸੋ ਹੋਰ ਚੀਜ਼ਾਂ ਤੇ ਪੈਸੇ ਖਰਚੀ ਜਾਣੇ, ਸਿੱਖਾਂ ਦੇ ਖਿਲਾਫ ਪ੍ਰੋਪੋਗੰਡਾ ਕਰਨਾ, ਉੱਥੇ ਬਿਲੀਅਨ ਬਿਲੀਅਨ ਡਾਲਰ ਇਹ ਲਾ ਰਹੇ ਆ। ਪਰ ਉਹੀ ਤੁਸੀਂ ਆਪਣੀ ਵਧੀਆ ਜਹਾਜ਼ ਲੈ ਕੇ ਰੱਖ ਲਓ, ਹਨਾ। ਹੁਣ ਉਹ ਜਿਹੜਾ ਪਾਇਲਟ ਆ ਉਹ ਬੇਕਸੂਰ ਮਾਰਿਆ ਗਿਆ ਤੇ ਨਾਮ ਲਾ ਰਿਹਾ ਅਮਰੀਕਾ ਦਾ, ਜਦ ਕਿ ਫਾਲਟ ਆਪਣਾ ਸੀਗਾ। ਇੱਕ ਦਿਨ ਪਹਿਲਾਂ ਉਹ ਲੀਕ ਕਰ ਰਿਹਾ ਸੀਗਾ, ਇਹ ਲੀਕ ਕਰਦੇ ਦੀ ਵੀਡੀਓ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਸੀ, ਪਰ ਫਿਰ ਵੀ ਉਹਨੂੰ ਉਹਦੀ ਉਡਾਰੀ ਭਰਾਈ ਗਈ, ਉੱਥੇ ਏਅਰ ਸ਼ੋਅ 'ਚ ਦਿਖਾਇਆ ਗਿਆ ਤੇ ਉਹਦੀ ਜਿਹੜੀ ਹੈਗੀ ਹੈ ਪਾਇਲਟ ਦੀ, ਬੇਕਸੂਰ ਪਾਇਲਟ ਜਿਹੜਾ ਹੈਗਾ ਮਾਰਿਆ ਗਿਆ। ਇੱਕ ਪਾਇਲਟ ਨੂੰ ਤਿਆਰ ਕਰਨ ਵਾਸਤੇ ਬਿਲੀਅਨ ਬਿਲੀਅਨ ਖਰਚਾ ਆਉਂਦਾ ਹੈ ਡਾਲਰਾਂ ਦਾ। ਸੋ ਉਸ ਤੋਂ ਇਲਾਵਾ ਵੀ ਸਾਰਾ ਮਟੀਰੀਅਲ ਅਗਰ ਆਪਾਂ ਦੇਖੀਏ ਭਾਰਤ ਕੋਲ ਪੁਰਾਣਾ ਹੀ, ਕੋਈ ਨਵਾਂ ਤਾਂ ਹੈ ਨਹੀਂ। ਆਪ ਦੀ ਟੈਕਨੋਲੋਜੀ ਦਾ ਕੋਈ ਭਾਰਤ ਕੋਲ ਹੈ ਨਹੀਂ।
ਉੱਦਾਂ ਦਾ ਸਿੱਖਾਂ ਨੂੰ ਬਦਨਾਮ ਕਰਨ ਵਿੱਚ ਇਹ ਬਿਲੀਅਨ ਬਿਲੀਅਨ ਡਾਲਰ ਖਰਚ ਦਿੰਦੇ ਆ, ਠੀਕ ਹੈ। ਪਰ ਆਪਣੇ ਦੇਸ਼ ਦੇ ਹਾਲਾਤ ਤੇ ਬਹੁਤ ਮਾੜੇ ਆ, ਆਰਮੀ ਦੇ ਹਾਲਾਤ ਬਹੁਤ ਮਾੜੇ ਆ, ਠੀਕ ਹੈ। ਪਰ ਦੇਸ਼ ਨੂੰ ਖੜਾ ਕਰਨ ਵਾਸਤੇ, ਦੇਸ਼ ਦੇ ਜਿਹੜੇ ਹੁੰਦੇ ਆ ਫੌਜੀ ਜਾਂ ਹੋਰ ਅਫਸਰਾਂ ਨੂੰ ਖੜਾ ਕਰਨ ਵਾਸਤੇ ਇਹ ਜਿਹੜਾ ਝੂਠਾ ਪ੍ਰੋਪੇਗੈਂਡਾ ਚਲਾਇਆ ਜਾ ਰਿਹਾ, ਅਮਰੀਕਾ ਦਾ ਨਾਮ ਲਾਇਆ ਜਾ ਰਿਹਾ। ਸੋ ਅਗਰ ਤੁਹਾਨੂੰ ਵੀਡਿਓ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰਿਓ, ਚੈਨਲ ਜ਼ਰੂਰ ਸਬਸਕ੍ਰਾਈਬ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।